ਹਾਂਜੀ, ਮੇਰੇ ਭੈਣ ਭਰਾ ਸੋਚ ਲੈਂਦੇ ਆ ਕਿ ਆਪਾਂ ਇੰਡੀਆ ਤੋਂ ਜਿਹੜੇ ਮਰਜ਼ੀ ਕੰਮ 'ਚ ਚਲੇ ਜਾਈਏ, ਫਿਰ ਆਪਾਂ Croatia ਦੇ ਵਿੱਚ ਚੇਂਜ ਕਰ ਲਵਾਂਗੇ ਕੋਈ ਵੀ ਜੋਬ, ਕਿਉਂਕਿ ਚੇਂਜ ਹੋ ਜਾਂਦੀ ਹੈ, ਕੋਈ ਇਸ਼ੂ ਨਹੀਂ ਹੈਗਾ ਇਹਦੇ ਵਿੱਚ। ਪਰ ਤੁਸੀਂ ਜਿਹੜੀ ਵੀ ਕੰਪਨੀ ਦੇ ਵਿੱਚ ਫਸਟ ਆਉਂਦੇ ਆ, ਉਹਦੇ ਵਿੱਚ ਕੰਮ ਜ਼ਰੂਰ ਕਰੋ, ਠੀਕ ਹੈ ਨਾ। 7-8 ਮਹੀਨੇ, 10 ਮਹੀਨੇ ਤਾਂ ਕਰੋ ਹੀ ਕਰੋ, ਠੀਕ ਹੈ ਨਾ। 10 ਮਹੀਨੇ ਪੱਕਾ ਕੰਮ ਉਹਦੇ ਵਿੱਚ ਕਰੋ, ਠੀਕ ਹੈ ਨਾ, ਕਿਉਂਕਿ ਜਿਹੜੀ ਕੰਪਨੀ ਨੇ ਤੁਹਾਨੂੰ ਵੀਜ਼ਾ ਦੇਣਾ ਆ, ਉਹ ਤੁਹਾਨੂੰ ਕੰਮ ਦੇ ਵਾਸਤੇ ਲੈ ਕੇ ਆ ਰਹੀ ਆ, ਉਹਨਾਂ ਨੂੰ ਬੰਦਿਆਂ ਦੀ ਲੋੜ ਆ ਇੱਥੇ, ਠੀਕ ਹੈ ਨਾ। ਔਰ ਤੁਹਾਨੂੰ ਵੀ ਪਤਾ ਹੈ ਕਿ ਜਦੋਂ ਆਪਾਂ Croatia ਦਾ ਵੀਜ਼ਾ ਅਪਲਾਈ ਕਰਦੇ ਜਾਂ ਕਿਸੇ ਹੋਰ ਵੀ ਕੰਟਰੀ ਦਾ ਵੀਜ਼ਾ ਯੂਰਪ ਦਾ ਅਪਲਾਈ ਕਰਦੇ ਹਾਂ, ਤੇ ਉਹਨੂੰ ਜਿਹੜਾ ਟਾਈਮ ਆ ਲੱਗਦਾ ਆ, ਠੀਕ ਹੈ ਨਾ। ਇਹ ਦੁਬਈ ਤਾਂ ਹੈ ਨਹੀਂ ਉਹ ਕਿ 1.5 ਮਹੀਨੇ ਜਾਂ 2 ਮਹੀਨਿਆਂ ਦੇ ਵਿੱਚ ਆਪਾਂ ਨੂੰ ਜਿਹੜਾ ਆ ਵੀਜ਼ਾ ਮਿਲ ਜਾਣਾ। ਤੇ ਮੇਰਾ ਭਰਾ, ਜਦੋਂ ਵੀ ਤੁਸੀਂ ਅਪਲਾਈ ਕਰਦੇ ਆ ਆਪਣਾ ਕੇਸ ਕਿਸੇ ਵੀ ਯੂਰਪ ਕੰਟਰੀ ਦਾ, ਤੇ ਜਿਹੜੇ ਕੰਮ 'ਤੇ ਜਿਹੜੀ ਕੰਪਨੀ ਤੁਹਾਨੂੰ ਬੁਲਾ ਰਹੀ ਆ, ਉਹਦੇ ਵਿੱਚ ਕੰਮ ਜ਼ਰੂਰ ਕਰੋ ਤੁਸੀਂ, ਕਿਉਂਕਿ ਉਹ ਤੁਹਾਨੂੰ ਕੰਮ ਦੇ ਲਈ ਬੁਲਾ ਰਹੀ ਹੈ। ਤੁਸੀਂ ਕੰਮ ਨਹੀਂ ਕਰੋਗੇ ਜਾਂ ਫਿਰ ਇੱਥੋਂ ਮੂਵ ਕਿਤੇ ਹੋਰ ਪਾਸੇ ਹੋ ਜਾਂਦੇ ਆ ਆਉਂਦੇ ਸਾਰ ਹੀ, ਹੈ ਨਾ, ਕਿਸੇ ਹੋਰ ਪਾਸੇ ਤੁਸੀਂ ਮੂਵ ਹੋਏ, ਹੋਰ ਕੰਟਰੀਆਂ 'ਚ ਚਲ ਜਾਂਦੇ ਆ, ਤਾਂ ਉਹਦੇ ਕਰਕੇ ਫਿਰ ਕੀ ਹੁੰਦਾ ਆ, ਰਿਕਾਰਡ ਖਰਾਬ ਹੁੰਦਾ ਆ, ਠੀਕ ਹੈ ਨਾ। ਇੰਡੀਅਨ ਬੰਦੇ ਜਿਹੜੇ ਆ ਉਹ ਕੰਮ ਇੱਥੇ ਆਉਂਦੇ ਆ, ਵੀਜ਼ਾ ਲੈਂਦੇ ਆ ਔਰ ਹੋਰ ਪਾਸੇ ਮੂਵ ਹੋ ਜਾਂਦੇ ਆ। ਇਸੇ ਕਰਕੇ ਹੀ ਜਿਹੜੀਆਂ ਪ੍ਰੋਬਲਮਾਂ ਆਉਣ ਰਹੀਆਂ ਆ, ਇਹ ਆਪਾਂ ਗੱਲਾਂ ਨੂੰ ਜ਼ਰੂਰ ਉਹ ਮਤਲਬ ਕਿ ਫੋਲੋ ਨਹੀਂ ਕਰਦੇ ਹੈਗੇ। ਛੋਟੀਆਂ ਛੋਟੀਆਂ ਜਿਹੜੀਆਂ ਗਲਤੀਆਂ ਆ, ਇਹ ਜਿਹੜੇ ਬੰਦਿਆਂ ਨੇ ਸੋਚਿਆ ਆ ਨਾ ਬਾਹਰ ਹੋਣ ਦਾ ਯੂਰਪ ਕੰਟਰੀ ਦਾ, ਉਹਨਾਂ ਦੇ ਵੀ ਜਿਹੜੇ ਸੁਪਨੇ ਆ ਉਹ ਜਿਹੜੇ ਆ ਮਤਲਬ ਕਿ ਖਤਮ ਕਰ ਰਹੀਆਂ ਨੇ ਨਾ ਇਹ ਪ੍ਰੋਬਲਮਾਂ। ਤੇ ਇਸੇ ਕਰਕੇ ਮੇਰਾ ਭਰਾ, ਤੁਸੀਂ ਜਦੋਂ ਵਰਕ ਪਰਮਿਟ 'ਤੇ ਕਿਸੇ ਵੀ ਕੰਟਰੀ 'ਚ ਆਉਣਾ ਹੁੰਦਾ ਆ, ਤੇ ਕੋਸ਼ਿਸ਼ ਕਰਿਆ ਕਰੋ ਕਿ ਉਹ ਕੰਪਨੀ ਦੇ ਵਿੱਚ ਜਿਹੜੀ ਆਪਣਾ 1 ਸਾਲ ਤਾਂ ਜ਼ਰੂਰ ਲਾਓ, ਠੀਕ ਹੈ ਨਾ। ਜਦੋਂ ਤੁਹਾਡੀ ਲਾਸਟ ਆਈਡੀ 1 ਮਹੀਨੇ ਦੀ ਜਾਂ 2 ਮਹੀਨੇ ਦੀ ਪਈ ਹੋਊਗੀ, ਉਸ ਤੋਂ ਬਾਅਦ ਤੁਸੀਂ ਜ਼ਰੂਰ ਦੂਜੀ ਕੰਪਨੀ ਦੇਖੋ। ਜੇ ਤੁਸੀਂ ਚੇਂਜ ਕਰਨੀ ਹੈ, ਫਿਰ ਤੁਸੀਂ ਲੀਗਲ ਤਰੀਕੇ ਨਾਲ ਚੇਂਜ ਕਰੋ, ਕਿਉਂਕਿ ਜਿਹੜੀ ਕੰਪਨੀ ਵਿੱਚ ਤੁਸੀਂ ਆਏ ਹੁੰਦੇ ਆ, ਉਹਨਾਂ ਨੂੰ ਵੀ ਫਿਰ ਕੋਈ ਪ੍ਰੋਬਲਮ ਨਹੀਂ ਹੋਣੀ, ਕਿਉਂਕਿ ਤੁਸੀਂ ਆਪਣਾ ਜਿਹੜਾ ਟਾਰਗੇਟ ਆ ਕੰਮ ਦਾ, ਜਿਹੜਾ ਵੀ ਉਹਨਾਂ ਨੇ ਸੱਦਿਆ ਹੋਊਗਾ, ਉਹ ਪੂਰਾ ਹੋ ਜਾਂਦਾ ਹੁੰਦਾ ਆ। ਤੇ ਇਸੇ ਕਰਕੇ ਮੇਰਾ ਭਰਾ, ਕਿਉਂਕਿ ਜਿਹੜੀ ਆਹ ਹੁਣ ਵੀਜ਼ੇ ਦੀ ਪ੍ਰੋਬਲਮ ਆਉਣ ਡਈ ਆ ਨਾ, ਜਾਂ ਤਾਂ ਕਈਆਂ ਦੇ ਸਟੈਂਪਿੰਗ ਨਹੀਂ ਹੁੰਦੇ ਹੈਗੇ, ਜਾਂ ਫਿਰ ਲੇਟ ਹੋਣ ਡੇ ਆ ਵਰਕ ਪਰਮਿਟ, ਜਾਂ ਕੰਮ Croatia ਦਾ ਪ੍ਰੋਬਲਮ ਹੋਣ ਡਿਆ ਆ ਵੀਜ਼ਿਆਂ ਦਾ, ਤੇ ਇਹ ਇਸੇ ਕਰਕੇ ਹੀ ਹੋਣ ਡਿਆ ਆ ਕਿਸੇ ਨੇ, ਕਿਉਂਕਿ ਇੰਡੀਅਨ ਇਹਨਾਂ ਨੇ ਕੰਮ ਕਰਨ ਵਾਸਤੇ ਬੰਦੇ ਲੈ ਕੇ ਆਉਂਦੇ ਆ, ਤੇ ਜਦੋਂ ਫਿਰ ਉਹ ਕੰਪਨੀ ਦੇ ਵਿੱਚ ਬੰਦੇ ਨਹੀਂ ਜਾਂਦੇ ਹੈਗੇ, ਠੀਕ ਹੈ ਨਾ, ਇੱਧਰੋਂ ਉੱਧਰ ਹੋ ਜਾਂਦੇ ਆ, ਤੇ ਫਿਰ ਕੰਪਨੀ ਕੀ ਕਰੂਗੀ ਬਤਾਓ? ਫਿਰ ਕੰਪਨੀ ਕੀ ਕਰੂਗੀ? ਉਹਨਾਂ ਕੋਲ ਤਾਂ ਕੋਈ ਰਸਤਾ ਹੀ ਨਹੀਂ ਬਚਦਾ ਫਿਰ, ਹੈ ਨਾ। ਫਿਰ ਉਹ ਕੀ ਆ ਕਿ ਅੱਗੇ ਤੱਕ ਗੱਲ ਪਹੁੰਚਾਉਂਦੇ ਆ ਕਿ ਜਿਹੜੇ ਇੰਡੀਅਨ ਬੰਦੇ ਆ ਉਹ ਇੱਦਾਂ ਕਰਦੇ ਆ, ਤੇ ਇਸੇ ਕਰਕੇ ਜਿਹੜੀ ਵੀਜ਼ਿਆਂ ਦੀ ਪ੍ਰੋਬਲਮ ਹੁੰਦੀ ਆ, ਠੀਕ ਹੈ ਨਾ। ਹੁਣ ਆਹ ਪਿੱਛੇ ਜਿਹੇ ਨੇਪਾਲੀਆਂ ਦੇ ਕਿੰਨੇ ਕੁ ਵਰਕ ਪਰਮਿਟ, ਬਹੁਤ ਹੀ ਜ਼ਿਆਦਾ ਨੇਪਾਲੀ ਇੱਥੇ ਆਏ ਆ, ਤੇ ਮਤਲਬ ਉਹ ਇੱਥੇ ਰਹਿ ਕੇ ਕੰਮ ਕਰਦੇ ਆ। ਜਾਓ ਤੁਸੀਂ, ਮੁਸ਼ਕਲ ਨਹੀਂ ਹੈਗੀ, ਜੇ ਤੁਹਾਡੀ ਅੱਗੇ ਸੈਟਿੰਗ ਹੈਗੀ ਆ ਜਾਓ ਜ਼ਰੂਰ, ਪਰ ਤੁਸੀਂ ਜਿਹੜੀ ਕੰਟਰੀ ਤੁਹਾਨੂੰ ਵੀਜ਼ਾ ਦੇ ਰਹੀ ਆ, ਜਿਹੜੀ ਕੰਪਨੀ ਤੁਹਾਨੂੰ ਵੀਜ਼ਾ ਦੇ ਰਹੀ ਆ, ਤੁਸੀਂ ਉਹਦੇ ਵਿੱਚ ਕੰਮ ਤਾਂ ਕਰੋ, ਹੈ ਨਾ, ਥੋੜ੍ਹਾ ਟਾਈਮ ਤਾਂ ਕੰਮ ਕਰੋ। ਮੇਰਾ ਭਰਾ, ਇਹ ਗੱਲਾਂ ਜ਼ਰੂਰ ਸੋਚਣ ਵਾਲੀਆਂ ਆ, ਕਿਉਂਕਿ ਕਾਫੀ ਬੰਦਿਆਂ ਦੇ ਸੁਪਨੇ ਹੈਗੇ ਆ, ਠੀਕ ਹੈ ਨਾ, ਯੂਰਪ ਆਉਣ ਦਾ। ਸੋ ਤੁਹਾਡੇ ਕਰਕੇ ਉਹਨਾਂ ਦੇ ਸੁਪਨੇ ਨਾ ਟੁੱਟਣ। ਤੁਸੀਂ ਜਦੋਂ ਵੀ ਆਉਂਦੇ ਆ, ਉਹ ਕੰਪਨੀ ਤੋਂ ਕੰਮ ਕਰਕੇ ਦਿਓ ਥੋੜ੍ਹਾ ਟਾਈਮ, ਬਾਅਦ 'ਚੋਂ ਜਿੱਥੇ ਮਰਜ਼ੀ ਮੂਵ ਹੋ, ਕੋਈ ਇਸ਼ੂ।